ਹਾਂਜੀ, ਦਾਸ ਰਾਜਵੀਰ ਸਿੰਘ ਅਕਾਲੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ। ਇਹ ਘਟਨਾ ਜੀ ਫਤਿਹਗੜ੍ਹ ਚੂੜੀਆਂ ਰੋਡ ਬਾਈਪਾਸ ਤੇ ਥਾਣੇ ਦੇ ਵਿੱਚ ਅਸੀਂ ਚੌਂਕੀ ਦੇ ਖਲੋਤੇ ਆ। ਘਟਨਾ ਹੈਗੀ ਹੈ ਜੀ ਬਾਬਾ ਦੀਪ ਸਿੰਘ ਕਲੋਨੀ ਦੀ, ਜਿੱਥੇ ਇੱਕ ਛੋਟੀ ਜੀ ਬੱਚੀ ਤੇ ਉਹ ਜਿਹੜਾ ਬੰਦਾ ਜਿਹੜਾ ਦੋਸ਼ੀ ਆ, ਮੇਰਾ 75 ਕੇ 80 ਸਾਲ ਦੀ ਏਜ ਹੋਣੀ ਉਹਦੀ, ਉਹ ਬਿਲਕੁਲ ਲਾਗੇ ਲਾਗੇ ਰਹਿੰਦੇ ਨੇ ਤੇ ਉਹਨੇ ਮੌਕੇ ਦਾ ਫਾਇਦਾ ਵੇਖਿਆ ਵੀ ਘਰ ਦੇ ਵਿੱਚ ਕੋਈ ਨਹੀਂ ਆ ਤੇ ਉਹਨੇ ਆਪਣੀ ਕਰਤੂਤ ਘੋਲ ਦਿੱਤੀ ਹੈ। ਤੇ ਉਹ ਜਿਹੜਾ ਪਿਤਾ ਵਾ, ਉਹਨਾਂ ਦੀ ਮਾਂ ਪਿਓ ਆ ਜਿਹੜਾ, ਉਹਨਾਂ ਤੇ ਵਿਚਾਰੇ ਐਡੇ ਕੁ ਮਾਤੜ ਨੇ ਵੀ ਉਹ ਆਪਣੀ ਕਿਰਤ ਕਰਦੇ ਨੇ ਦਿਹਾੜੀ ਟੱਪਾ ਕਰਕੇ, ਉਹਦੇ ਡਰਦੇ ਵਿਚਾਰੇ ਆਏ ਨਹੀਂ ਪਹਿਲਾਂ ਤੇ ਮੁਹੱਲੇਦਾਰਿਆਂ ਦੀ ਹੱਲਾਸ਼ੇਰੀ ਨਾਲ ਉਹ ਇੱਥੋਂ ਤੱਕ ਪਹੁੰਚੇ ਤੇ ਕਾਰਵਾਈ ਹੋਈ ਆ। ਤੇ ਬੱਚੀ ਦੀ ਹਾਲਤ ਐਡੀ ਕੁ ਨਾਜ਼ੁਕ ਆ ਤੇ ਉਹਨੂੰ ਉਲਟੀਆਂ ਆਉਣ ਡੀਆਂ ਅਜੇ ਵੀ।
ਜੀ, ਬੱਚੀ ਦੀ ਉਮਰ ਕਿੰਨੀ ਹੈ ਤੇ ਜਿੰਨੇ ਇਹ ਹਰਕਤ ਕੀਤੀ ਉਹਦੀ ਉਮਰ ਕਿੰਨੀ?
ਬੱਚੀ ਦੀ ਉਮਰ 9 ਕੁ ਸਾਲ ਦੀ ਹੈਗੀ ਆ ਤੇ ਜਿਹੜਾ ਹਰਕਤ ਕਰਨ ਵਾਲਾ ਵਾ ਉਹਦੀ 75 ਤੋਂ 80 ਸਾਲ ਦੀ ਉਮਰ ਹੈ ਜੀ।
ਜੀ, ਤਾਂ ਹੁਣ ਉਹ ਆਰੋਪੀ ਕਾਬੂ ਕੀਤਾ ਪੁਲਿਸ ਨੇ?
ਹਾਂਜੀ, ਬਿਲਕੁਲ ਬਿਲਕੁਲ, ਮੌਕੇ ਤੇ ਇਹਨਾਂ ਨੇ ਮਹੱਲੇ ਵਾਲਿਆਂ ਨੇ ਉਹਨੂੰ ਪੁਲਿਸ ਨੂੰ ਫੜ ਕੇ ਤੇ ਆਰੋਪੀ ਨੂੰ ਦੇ ਦਿੱਤਾ ਵਾ। ਕੁਝ ਮਹੱਲੇ ਵਾਲਿਆਂ ਨੇ ਮੌਕੇ ਤੇ ਉੱਥੇ ਛੱਤਰ ਪਰੇਡ ਕੀਤੀ ਸੀ, ਚਲੋ ਜਿੰਨੀ ਕੀਤੀ ਆ ਉਹ ਇਹਨਾਂ ਦੀ ਚੜ੍ਹਦੀ ਕਲਾ ਹੋ ਗਈ, ਬਾਕੀ ਹੁਣ ਪੁਲਿਸ ਆਪਣੀ ਕਾਰਵਾਈ ਕਰਨ ਡਈ ਆ ਜੀ।
ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੈ ਮਹੱਲੇ ਵਾਲੇ ਜਾਂ?
ਪੁਲਿਸ ਦੀ ਕਾਰਵਾਈ ਵੇਖੋ ਜੀ, ਜਿਹੜੀ ਬਲਾਤਕਾਰ ਦੀ ਸਜ਼ਾ ਵਾ ਉਹਦਾ ਉਹ ਹੋ ਜਾਣੀ ਆ, ਇੱਕ ਪਾਸਕੋ ਐਕਟ ਲੱਗ ਜੂਗਾ ਜਿਹੜਾ 20 ਸਾਲ ਉਹਦੇ ਕਹਿੰਦੇ ਨੇ ਕਿ ਅੰਦਰ ਲੱਗ ਜਾਣਾ ਵਾ, ਕੋਈ ਉਹਦੀ ਸੁਣਵਾਈ, ਕੋਈ ਅਪੀਲ, ਕੋਈ ਦਲੀਲ ਨਹੀਂ ਹੁੰਦੀ, ਕੋਈ ਉਹਦੀ ਜ਼ਮਾਨਤ ਨਹੀਂ ਹੋਣੀ।
ਜੀ, ਲਗਾਤਾਰ ਹੀ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਪੰਜਾਬ 'ਚ, ਕਿਸ ਤਰ੍ਹਾਂ ਦੇਖਦੇ ਪੰਜਾਬ ਦੇ?
ਲਗਾ ਸਾਡੇ ਕਾਨੂੰਨ ਦੇ ਵਿੱਚ ਕਮੀ ਆ ਜੀ। ਜੇ ਸਾਡੇ ਕਾਨੂੰਨ ਸਖਤ ਹੋ ਜਾਣ ਨਾ ਤੇ ਇੱਕ ਕਿਸੇ ਦੇ ਬੱਚੇ ਦੇ ਹੱਥੋਂ ਪੈਨਸਲ ਵੀ ਨਾ ਖੋਈ ਜਾਵੇ। ਬਲਾਤਕਾਰ ਤੇ ਬੜੀ ਦੂਰ ਦੀ ਗੱਲ ਆ, ਕਿਉਂਕਿ ਬਾਹਰਲੇ ਆਪਾਂ ਦੇਸ਼ਾਂ ਦੀਆਂ ਗੱਲਾਂ ਤੇ ਜ਼ਰੂਰ ਕਰਦੇ ਆ, ਪਰ ਸਾਡੇ ਕਾਨੂੰਨ ਨਹੀਂ ਉੱਥੇ ਉਹੋ ਜਿਹੇ ਹੋ ਸਕਦੇ, ਕਿਉਂਕਿ 2 ਦਿਨ ਬਾਅਦ ਸਾਨੂੰ ਹੋਸ਼ ਆਉਣ ਡਈ ਆ ਵੀ ਬੱਚੀ ਦੇ ਨਾਲ ਬਲਾਤਕਾਰ ਹੋਇਆ ਤੇ ਲੋਕੀ ਕਹਿੰਦੇ ਨੇ ਵੀ ਅੱਜ ਉਹਨੂੰ ਮਾਰ ਦੇਣਾ। ਜਦੋਂ ਤੁਹਾਨੂੰ ਪਤਾ ਲੱਗਾ ਸੀ ਤੁਸੀਂ ਉਦੋਂ ਕਿਹਨਾਂ ਕਰ ਦਿੱਤਾ? ਸਾਡੇ ਕਾਨੂੰਨ ਸਖਤ ਹੋਣ ਨਾ ਤੇ ਕਦੀ ਇਹੋ ਜਿਹੀ ਨੌਬਤ ਨਾ ਆਵੇ, ਕਿਉਂਕਿ ਮੌਕੇ ਦੇ ਉੱਤੇ ਜੇ ਝਟਕਾਇਆ ਜਾਵੇ, ਹੁਣ ਦੋਸ਼ੀ ਅੰਦਰ ਆ ਨਾ, ਦੋਸ਼ੀ ਨੂੰ ਚੌਂਕ ਦੇ ਵਿੱਚ ਖੜ ਕੇ ਗੋਲੀ ਮਾਰ ਦੇਣ, ਕੀ ਕਰ ਨਹੀਂ ਸਕਦੇ? ਸਭ ਕੁਝ ਹੋ ਸਕਦਾ ਵਾ, ਪਰ ਉਹ ਜੋ ਉਹਨਾਂ ਨੇ ਦਾਇਰਾ ਬਣਾਇਆ ਉਹਨਾਂ ਨੇ ਉਹਨੂੰ ਦਾਇਰੇ ਨੂੰ ਫੋਲੋ ਕਰਨ ਦੇ ਨੇ, ਉਹ ਫਿਰ ਉਹਦੇ ਵਿੱਚ ਕਮੀਆਂ ਆਉਂਦੀਆਂ ਹੀ ਆਉਂਦੀਆਂ ਜੀ।
ਆਪਾਂ ਨੂੰ ਬਹੁਤ ਗਲਤ ਕੰਮ ਕੀਤਾ ਇਹਨੇ ਗਲੀ ਦੇ ਵਿੱਚ।
ਇਹ ਜਿਹੜੀ ਗੱਲ ਹੋਈ ਹੈ, ਕਿੱਥੇ ਹੋਈ ਹੈ, ਕਿਹੜੀ ਜਗ੍ਹਾ ਤੇ?
ਇਹ ਗਲੀ ਸਾਡੇ ਬੂਹੇ ਦੇ ਗਾੜੀ ਆ, ਸਾਡਾ ਘਰ ਦੇ ਵਿੱਚ ਇਹਦੇ ਬੱਚੇ ਰਹਿੰਦੇ ਰਹੇ। ਸਾਡੀ ਗਲੀ 'ਚ ਪੁੱਛੋ ਸਾਰੀਆਂ ਜਨਾਨੀਆਂ ਗਾਂਹ ਹੋਵੋ ਹਾਂ। ਕੋਈ ਨਹੀਂ ਤੂੰ ਆ ਤੇ ਕਦੀ ਇਹ ਬੱਚਿਆਂ ਨੂੰ ਕਿਸੇ ਨੇ ਕਦੀ ਕੱਖ ਨਹੀਂ ਕਿਹਾ।
ਗੁਰਦੁਆਰੇ ਦੇ ਲਾਗੇ।
ਉਹਦਾ ਪਿਓ ਇਹ ਥੋੜੀ ਗਰੀਬ ਆ ਤੇ ਤੂੰ ਆਣ ਕੇ ਉਹਦੀ ਲਟਕੀ ਨੂੰ ਤੂੰ ਮਾੜੇ ਕੇ ਚੰਗੇ ਕੰਮ ਕਰ ਜਾਵੇਂ। ਇਹ ਕਿੱਥੇ ਕਿਸ ਤਰ੍ਹਾਂ ਦਾ ਇਹਨੇ ਕੰਮ ਸਾਡੇ ਗਲੀ 'ਚ ਕੀਤਾ?
ਕਿੰਨੇ ਸਾਲ ਦੀ ਬੱਚੀ ਹੈਗੀ ਜੀ?
ਬੱਚੇ 9 ਸਾਲ ਦੀ। ਹਾਂ, ਇਹਦੇ ਬੱਚਿਆਂ ਦੇ ਤੇ ਸਾਰੀ ਗਲੀ ਸਾਡੀ ਧਿਆਨ ਰੱਖਦੇ ਆਪਾਂ ਇਹਦੇ ਬੱਚਿਆਂ ਦਾ, ਇਹਨੂੰ ਪਤਾ ਨਹੀਂ ਬੱਚਿਆਂ 'ਚ।
ਬੰਦੇ ਦੀ ਉਮਰ ਕਿੰਨੀ ਹੈਗੀ?
ਹਾਂ, 70 ਸਾਲ ਦਾ ਬੁੱਢਾ।
70 ਸਾਲ ਦਾ ਬਾਪੂ।
ਬਣਾਓ ਵੀਡੀਓ।
ਬੰਦੇ ਦੀ ਉਮਰ ਕਿੰਨੀ ਹੈਗੀ?
ਹਾਂ, ਬੁੱਢਾ ਵੇਖ ਲਓ ਅੰਦਰ।
ਸਰ, ਕੀ ਮਸਲਾ ਜੀ? ਸਰ, ਕੀ ਕਹਿਣਾ ਚਾਹੋਗੇ ਜੀ ਇਸ ਮਾਮਲੇ ਵਿੱਚ, ਕੀ ਕਹਿਣਾ ਚਾਹੋਗੇ?